ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾ ਨਿੱਕੀਆਂ ਸੀ ਦੋ ਗਈਆਂ ਨੀਹਾਂ ਚ ਖਲੋ।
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 ਈਣ ਮੰਨੀ ਨਾ ਤੇ ਹੌਸਲੇ ਨਾ ਹਾਰੇ।
ਈਣ ਮੰਨੀ ਨਾ ਤੇ ਹੌਸਲੇ ਨਾ ਹਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ।
ਨਿੱਕੀ ਉਮਰ ਸੀ ਭਾਵੇਂ ਕੰਮ ਵੱਡੇ ਉਹਨਾਂ ਕੀਤੇ।
ਨਿੱਕੀ ਉਮਰ ਸੀ ਭਾਵੇਂ ਕੰਮ ਵੱਡੇ ਉਹਨਾਂ ਕੀਤੇ।
ਕੋਈ ਬੋਲਿਆ ਨਾ ਉੱਥੇ, ਲੋਕ ਖੜੇ ਚੁੱਪ ਕੀਤੇ।
ਕੋਈ ਬੋਲਿਆ ਨਾ ਉੱਥੇ, ਲੋਕ ਖੜੇ ਚੁੱਪ ਕੀਤੇ।
ਰੋਈ ਧਰਤੀ ਤੇ ਨਾਲੇ ਚੰਨ ਤਾਰੇ।
ਰੋਈ ਧਰਤੀ ਤੇ ਨਾਲੇ ਚੰਨ ਤਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ।
ਸੀਗਾ ਪੋਹ ਦਾ ਮਹੀਨਾ, ਠੰਡ ਹੱਡੀਆਂ ਨੂੰ ਚੀਰੇ।
ਸੀਗਾ ਪੋਹ ਦਾ ਮਹੀਨਾ, ਠੰਡ ਹੱਡੀਆਂ ਨੂੰ ਚੀਰੇ।
ਮਾਤਾ ਗੁਜਰੀ ਦੀ ਗੋਦ ਵਿੱਚ ਬੈਠੇ ਦੋਵੇਂ ਵੀਰੇ।
ਮਾਤਾ ਗੁਜਰੀ ਦੀ ਗੋਦ ਵਿੱਚ ਬੈਠੇ ਦੋਵੇਂ ਵੀਰੇ।
ਨੂਰ ਮੁਖੜੇ ਤੇ ਪਾਵੇ ਚਮਕਾਰੇ।
ਨੂਰ ਮੁਖੜੇ ਤੇ ਪਾਵੇ ਚਮਕਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ।
ਮਾਤਾ ਗੁਜਰੀ ਨੇ ਬੰਨੇ ਅੱਜ ਸ਼ਗਨਾਂ ਦੇ ਗਾਨੇ।
ਮਾਤਾ ਗੁਜਰੀ ਦੇ ਬੰਨੇ ਅੱਜ ਸ਼ਗਨਾਂ ਦੇ ਗਾਨੇ।
ਲਾੜੀ ਮੌਤ ਨੂੰ ਵਿਆਹੁਣ ਚੱਲੇ ਦੋ ਪਰਵਾਨੇ।
ਲਾੜੀ ਮੌਤ ਨੂੰ ਵਿਆਹੁਣ ਚੱਲੇ ਦੋ ਪਰਵਾਨੇ।
ਕੀਤਾ ਤਰਸ ਨਾ ਪੋਰਾ, ਪਾਪੀ ਕਹਿਰ ਗੁਜ਼ਾਰੇ।
ਕੀਤਾ ਤਰਸ ਨਾ ਪੋਰਾ, ਪਾਪੀ ਕਹਿਰ ਗੁਜ਼ਾਰੇ।
ਸੂਬੇ ਦੀ
ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ।
ਅੱਜ ਨੀਹਾਂ ਚ ਖਲੋਤੇ ਨਾਮ ਰੱਬ ਦਾ ਤੇ ਆਉਂਦੇ।
ਅੱਜ ਨੀਹਾਂ ਚ ਖਲੋਤੇ ਨਾਮ ਰੱਬ ਦਾ ਤੇ ਆਉਂਦੇ।
ਦਾਦਾ ਜੀ ਦੀ ਕੁਰਬਾਨੀ ਰਹੇ ਦਿਲ ਚ ਵਸਾਉਂਦੇ।
ਦਾਦਾ ਜੀ ਦੀ ਕੁਰਬਾਨੀ ਰਹੇ ਦਿਲ ਚ ਵਸਾਉਂਦੇ।
ਦੇ ਗਏ ਜਾਨ ਪਰ ਸੀ ਨਾ ਉਚਾਰੇ।
ਦੇ ਗਏ ਜਾਨ ਪਰ ਸੀ ਨਾ ਉਚਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ। ਸੂਬੇ ਦੀ ਕਚਹਿਰੀ ਵਿੱਚ ਖੜੇ ਦੋਵੇਂ ਲਾਲ ਰਹੇ, ਛੱਡ ਦੇ ਜਕਾਰੇ।
ਕਿਤੇ ਭੁੱਲ ਨਾ ਜਾਇਓ ਸਾਨੂੰ, ਨੀਹਾਂ ਅੱਜ ਵੀ ਯਾਦ ਦਿਵਾਉਂਦੀਆਂ ਨੇ। ਕਿਤੇ ਸੁਣਿਓ ਬੈਠ ਕੇ ਗੌਰ ਨਾਲ ਉਥੇ, ਵਿੱਚੋਂ ਸਤਨਾਮ ਵਾਹਿਗੁਰੂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਬੋਲੇ
ਬੋਲੇ ਸੋਨਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।